ਕੋਈ ਨਹੀਂ, ਬਾਅਦ ਚ ਬੋਲ ਦਿੰਦੇ ਆ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂ ਵੀ ਸਾਧ ਸੰਗਤ, ਸਰਦਾਰ ਬਲਦੇਵ ਸਿੰਘ ਉਹਨਾਂ ਵੱਲੋਂ ਸੰਗਤਾਂ ਨੂੰ ਠੰਡਿਆਂ ਦੀ ਸੇਵਾ ਹਰ ਸਾਲ ਦੀ ਤਰ੍ਹਾਂ ਹਰੇਕ ਸਾਲ ਜਦੋਂ ਆਉਂਦੇ ਆਪਾਂ ਇਹਨਾਂ ਦੇ ਘਰੇ ਸੰਗਤ ਦੀ ਸੇਵਾ ਕਰਦੇ ਆ, ਠੰਡੇ ਤੇ ਦਾਨ ਵੀ ਬਹੁਤ, 3100 ਰੁਪਈਆ ਤੇ ਬਾਲਣ ਤੇ ਇੱਕ ਗੱਟਾ ਕਣਕ ਦਾ। ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। 3100 ਰੁਪਈਆ ਤੇ ਇੱਕ ਗੱਟਾ ਕਣਕ ਦਾ ਤੇ ਬਾਲਣ ਤੇ ਨਾਲ ਠੰਡਿਆਂ ਦੀ ਸੇਵਾ। ਵਾਹਿਗੁਰੂ ਜਿਸ ਮਨੋਕਾਮਨਾ ਭਾਵਨਾ ਨੂੰ ਲੈ ਕੇ ਪਰਿਵਾਰ ਨੇ ਸੇਵਾ ਕਰੀ ਆ, ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ, ਮੇਲ ਥਵਾਕ ਬਖਸ਼ੇ ਪ੍ਰਮਾਤਮਾ, ਪਰਿਵਾਰਾਂ ਦੇ ਵਿੱਚ ਚੜ੍ਹਦੀ ਕਲਾ ਰੱਖੇ।
ਕੱਲ੍ਹ ਦੀ ਪਈ ਆ ਕੁੜੀ ਚੱਕੀ ਗਈ।
ਓਏ ਉਹ ਦੇਬੂ ਦੀ ਆ। ਆਇਆ ਸੀ, ਸਵੇਰੋਂ ਆਇਆ ਸੀਗਾ, ਕਹਿੰਦਾ ਮੈਂ ਬੱਧਨੀ ਨੂੰ ਚੱਲਿਆ।
ਆ ਜਾ ਫਿਰ ਠੀਕ।
ਇੱਧਰ ਫਿਰ ਹੋ ਗਿਆ ਸਾਰਾ ਨਿਬੜ ਗਿਆ ਇੱਧਰ।
ਇੱਧਰ ਪਾਸਾ ਆਹ ਕੱਢਿਆ ਆ ਬਾਈ, ਇੱਧਰ ਜਾਣਾ ਹੋਣਾ ਵਿਹੜੇ ਨੂੰ।
ਹੁਣ ਬਲਵੀਰ ਬਾਬੇ ਕੋਲੇ ਉੱਥੇ ਪਹੁੰਚਣਾ।
ਆ ਵਧੀਆ ਚੱਲ, ਜਿੰਨੇ ਵੱਧ ਤੋਂ ਵੱਧ ਘਰ ਨਿਕਲ ਜਾਣਾ ਨਾ।
ਦੇਖਿਆ ਗਰਮੀ ਜੇ ਘਰਾਂ ਤੱਕ ਜਾ ਹੋਇਆ ਤਾਂ ਇਹਨੇ ਘਰ ਨੂੰ ਜਾਣਾ।
ਅਸੀਂ ਬਾਲਣ ਬੂਲਣ ਹੋਰ ਵੀ ਹੋਇਆ, ਕਣਕ ਕੁਣਕ ਉੱਥੇ ਕਰ ਦਾਂਗੇ ਪਹੁੰਚ।
ਕੋਈ ਨਾ ਕੋਈ।
ਸ਼ਾਬਾਸ਼ ਸ਼ਾਬਾਸ਼।
ਅਰੇ ਸਵੇਰੋਂ ਸਾਰੇ ਹੀ ਹੁਣ ਬਾਹਰ ਖੋਲਣ ਸਾਰ ਹੀ ਸ਼ੇਰਾ ਆ ਗਿਆ, ਫਿਰ ਵੀ ਚੰਗਾ ਮਗਰੋਂ ਸੰਗਤ ਆ ਗਈ, ਨਹੀਂ ਤਾਂ ਪੁਲਿਸ ਹੀ ਮਾਰ ਗਈ ਹੁੰਦੀ। ਮੈਂ ਤਾਂ ਚਾਹ ਵੀ ਨਹੀਂ ਸੀ ਪੀਤੀ।
ਹਾਂ।
ਪਹਿਲਾਂ ਮੈਂ ਕਿਹਾ ਸ਼ੇਰਾ ਆ ਗਿਆ, ਤੁਹਾਡੇ ਉੱਠਦਿਆਂ ਨਹੀਂ।
ਉਹ ਸਾਡਾ ਬਈ ਉਹਦਾ ਪਚੀਕੜ ਪਾਈ ਫਿਰਦਾ।
ਹੈਂ?
ਉੱਥੇ ਜਾ ਵੜਿਆ ਮੈਂ ਵੀ, ਆਹ ਦੰਦ ਜਿਹਾ ਟਕਾ ਕੇ ਲਿਆਇਆ ਇੱਕ ਉਹਨਾਂ ਕੁੜੀਆਂ ਕੋਲੇ, ਉਹਨਾਂ ਨੂੰ ਬਹੁਤ ਦੁਖੀ ਕਰਿਆ ਇਹਨੇ। ਅੱਧਾ ਪੌਣਾ ਘੰਟਾ ਉਹਨਾਂ ਕੋਲੇ ਲਾਇਆ, ਉਹ ਕਹਿੰਦੀਆਂ ਬਾਪੂ ਜਾ ਹੁਣ ਤੂੰ, ਬਹੁਤ ਹੋ ਗਈ।
ਸਵੇਰੇ ਸਾਰੇ ਹੀ ਬਾਹਰ ਖੋਲਣ ਲੱਗੇ ਜਦੋਂ ਉਹ ਹੁਣ ਤੁਹਾਡੇ ਮੂਹਰੇ ਹੀ ਬੰਦੇ ਤੁਰੇ ਆ। ਫਿਰ ਬੁੱਢਾ ਕਹਿੰਦਾ ਯਾਰ ਬੰਦੇ ਆਉਂਦੇ, ਮੈਂ ਯਾਰ ਕੋਈ ਨਾ, ਲੁਧਿਆਣਿਓਂ ਆ ਗਏ। ਤੇ ਮੈਂ ਫਿਰ ਵੀ ਚੰਗਾ ਹੀ ਹੈ, ਪੁਲਿਸ ਵਾਲੇ ਦਾ ਘਰੋਂ ਵਿਆਹ ਲੈ ਗਈ ਹੱਥ।
ਨਹੀਂ ਤਾਂ ਅਗਲੇ ਨੇ ਅੱਗੇ ਆਇਆ ਸੀਗਾ।
ਹੈਂ?
ਸਵੇਰੋਂ ਬਾਰ ਖੋਲਣ ਤੋਂ ਪਹਿਲਾਂ ਹੀ ਆ ਗਿਆ ਧੁੰਦ 'ਚ, ਤੇ ਉਹ ਰਾਤ ਨੂੰ ਬਾਹਰ ਕਰਨ ਲੱਗੇ, ਬੰਦ ਕਰਨ ਲੱਗੇ, ਉਦੋਂ ਨੂੰ ਚਾਰ ਪੰਜ ਪੁਲਿਸ ਵਾਲੇ ਫੇਰ ਆ ਗਏ। ਮੈਂ ਕਿਹਾ ਭੈਣੇ ਦਾ ਪੈੜਾ ਚੰਗਾ ਕਰਮ ਹੀ ਹੈ। ਮੈਂ ਕਿਹਾ ਘਰੇ ਦੱਸ ਕੇ ਆਵਾਂਗੇ ਕੰਮ ਹੁੰਦਾ। ਅਸੀਂ ਪਹਿਲਾਂ ਖੜਾ, ਕਹਿੰਦਾ ਮੈਨੂੰ 500 ਰੁਪਏ ਦੇ, ਮੈਂ ਲੈ ਲਾ। ਉਹ ਕਹਿੰਦਾ ਯਾਰ 500 ਹੋਰ ਦੇ ਦੇ। ਤੇ ਮੈਂ ਕਿਹਾ ਬੰਦੇ ਬਾਹਲੇ ਬੜੇ, ਮੈਂ 500 ਲੈ ਲਾ। ਮੇਰੇ ਕੋਲ ਸੀ ਗੁੱਟੀ ਸੀਗੀ ਤੇ ਮੈਂ ਉਹ ਚੋਂ ਕੱਢਣ ਲੱਗਾ, ਮੈਂ ਪਾਟ ਜੂ। ਕਹਿੰਦਾ 50,000 ਹੀ ਦੇ ਦੇ। ਮੈਂ ਕਿਹਾ ਮੰਗਤਾ ਬੰਬੇ ਬੰਬੇ ਵਾਲਾ, ਤੂੰ ਵੱਡੀ ਪੱਧਰ ਆ, ਹੈਨਾ?
ਕਹਿੰਦਾ 50 ਹੀ ਦੇ ਦੇ।
ਪਿੰਡਾਂ 'ਚ ਨਾ ਮੰਗਿਆ ਕਰ, ਮੈਂ ਕਿਹਾ ਤੂੰ ਵੱਡੇ।